ਹੈਲੋ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਆਪਾਂ ਬਣਾਵਾਂਗੇ ਅੱਜ ਸਰ੍ਹੋਂ ਦਾ ਸਾਗ ਤੇ ਮੱਕੀ ਦੀ ਰੋਟੀ, ਜੋ ਕਿ ਘਰ ਦਾ ਸਾਗ ਆ ਤੇ ਮੈਂ ਤੋੜਨ ਲੱਗੀ ਆ ਹੁਣ ਘਰੋਂ, ਤੇ ਮੱਕੀ ਦੀ ਰੋਟੀ ਬਣਾਵਾਂਗੇ, ਉਹ ਵੀ ਆਪਾਂ ਚੁੱਲ੍ਹੇ ਤੇ, ਤੇ ਤਪਲੇ 'ਚ ਬਣਾਵਾਂਗੇ ਆਪਾਂ ਸਾਗ। ਇੰਨਾ ਕੁ ਸਾਗ ਤੋੜ ਲਿਆ, ਕੁਛ ਪਹਿਲਾਂ ਤੋੜ ਕੇ ਰੱਖ ਕੇ ਆਈ ਸੀਗੀ ਮੈਂ। ਮੇਥੇ ਤੋੜਾਂਗੇ ਆਪਾਂ। ਬਹੁਤ ਆ, ਥੋੜ੍ਹਾ ਜਿਹਾ ਬਣਾਵਾਂਗੇ, ਜ਼ਿਆਦਾ ਨਹੀਂ ਬਣਾਉਣਾਗਾ, ਇੰਨਾ ਕੁ। ਇਹ ਸਾਗ ਆ, ਇਹਦੇ ਵਿੱਚ ਪਾਲਕ, ਮੇਥੀ ਤੇ ਸਰ੍ਹੋਂ ਦਾ ਸਾਗ। ਇਹਨੂੰ ਆਪਾਂ ਧੋਣੇ ਆਂਗੇ ਹੁਣ। ਸਮਾਰ ਤਾਂ ਲਿਆ ਸੀ ਮੈਂ, ਵਿੱਚ ਕੁਛ ਹੈ ਨਹੀਂ ਇੱਦਾਂ ਦਾ। ਇਹਨੂੰ ਧੋਣੇ ਆਪਾਂ ਹੁਣ ਸਾਗ ਨੂੰ। ਸਾਗ ਧੋਤਾ?
ਹਾਂ, ਵਧੀਆ।
ਧੋਤਾ ਗਿਆ ਵਧੀਆ। ਵਿੱਚ ਚੀਰਾਂਗੇ ਆਪਾਂ ਸਾਗ ਮਸ਼ੀਨ 'ਚ। ਸਾਗ ਮਸ਼ੀਨ 'ਚ ਸਾਗ ਚੀਰਾਂਗੇ। ਸਾਗ ਚੀਰ ਲਿਆ ਆਪਾਂ। ਦੇਖੋ, ਸਾਗ ਚੀਰਿਆ ਗਿਆ। ਹੁਣ ਆਪਾਂ ਪਾਵਾਂਗੇ ਕੁੱਜੇ ਦੇ ਵਿੱਚ ਇਹਨੂੰ। ਤਪਲੇ ਵਿੱਚ ਸਾਗ ਪਾ ਦਾਂਗੇ, ਜੋ ਕਿ ਮੈਂ ਅੱਗ ਤੇ ਰੱਖ ਕੇ ਆਈ ਹਾਂ। ਪਹਿਲਾਂ ਸਾਗ ਪਾਤਾ ਉਹਦੇ ਵਿੱਚ, ਇਹ ਲਾਸਟ ਬਸ, ਇਹ ਵੀ ਪਾ ਦਾਂਗੇ ਆਪਾਂ। ਸਾਗ ਪਾਤਾ ਤਪਲੇ ਦੇ ਵਿੱਚ, ਸਾਗ ਆਪਣਾ ਬਣ ਰਿਹਾ ਗਾ।
ਅਦਰਕ, ਹਰੀਆਂ ਮਿਰਚਾਂ ਤੇ ਇਹਦੇ ਵਿੱਚ ਲਸਣ ਹੈਗਾ। ਲਸਣ, ਅਦਰਕ, ਹਰੀਆਂ ਮਿਰਚਾਂ, ਇੰਨਾ ਕੁ ਧਨੀਆ ਜੋ ਮੈਂ ਨਾਲ ਹੁਣ ਵਿੱਚ ਪਾਉਂਗੀ ਪਹਿਲਾਂ। ਸਾਗ ਦੇ ਵਿੱਚ ਲਸਣ, ਅਦਰਕ, ਹਰੀਆਂ ਮਿਰਚਾਂ ਪਾਤੀਆਂ ਨੇ। ਸਾਗ ਆਪਣਾ ਰਿੱਝੀ ਜਾਂਦਾ। ਆਪਣਾ ਬਣ ਰਿਹਾ ਸਾਗ, ਘਰ ਦਾ ਸਾਗ ਤੇ ਤਪਲੇ ਵਾਲਾ। ਸਾਗ ਆਪਣਾ ਬਣ ਕੇ ਤਿਆਰ ਹੋ ਗਿਆ। ਸਾਗ ਘੋਟ ਲਿਆ ਤੇ ਆਹ ਵਾਲੀ ਕੀਤੀ ਹੋਈ ਤੜਕੇ ਦੀ ਤਿਆਰੀ, ਅਦਰਕ ਤੇ ਲਸਣ, ਹਰੀ ਮਿਰਚ ਤੇ ਪਿਆਜ਼। ਤੇ ਸਾਗ ਆਪਣਾ ਕਲਰ ਵੇਖੋ ਸਾਗ ਦਾ ਕਿੰਨਾ ਪਿਆਰਾ ਆਇਆ ਗਾ। ਦੇਖੋ, ਬਹੁਤ ਪਿਆਰਾ ਕਲਰ ਆਇਆ ਸਾਗ ਦਾ।
ਬਣਾਈ ਜਾਂਦੀ ਸਾਗ ਦੀ।
ਦੇਖੋ ਕਿੰਨਾ ਸੋਹਣਾ ਕਲਰ ਆਇਆ ਗਾ। ਤੇ ਹੁਣ ਆਪਾਂ ਲਾਉਂਦੇ ਇਹਨੂੰ ਤੜਕਾ। ਤੜਕਾ ਲਾ ਕੇ ਪੂਰਾ ਤੁਹਾਨੂੰ ਜਦੋਂ ਤਿਆਰ ਹੋ ਗਿਆ ਸਾਰਾ, ਫਿਰ ਦਿਖਾਉਂਦੇ ਹੈਗੇ। ਦੇਖੋ ਕਿੰਨਾ ਪਿਆਰਾ ਕਲਰ ਆਇਆ ਸਾਗ ਦਾ। ਇਹ ਬਣ ਰਿਹਾ ਤੜਕਾ। ਇਹਦੇ ਵਿੱਚ ਸੁੱਕੀਆਂ ਲਾਲ ਮਿਰਚਾਂ ਵੀ ਪਾਈਆਂ ਨੇ, ਹਿੰਗ ਪਾਈ ਆ, ਪਿਆਜ਼, ਲਸਣ ਰੈਡੀ ਹੋ ਗਿਆ ਗਾ। ਉੱਪਰ ਦੀ ਤੜਕਾ ਲਾ ਕੇ ਧਨੀਆ ਪਾਇਆ। ਕਲਰ ਵੇਖੋ ਸਾਗ ਦਾ ਕਿੰਨਾ ਪਿਆਰਾ ਗਾ। ਇਹ ਆਪਣਾ ਤਪਲੇ ਵਾਲਾ ਸਾਗ ਬਣਿਆ ਗਾ, ਮਿੱਟੀ ਦਾ ਜੋ ਹੁੰਦਾ ਗਾ ਤਪਲਾ, ਉਹਦੇ ਵਿੱਚ ਬਣਾਇਆ। ਦੇਖੋ ਕਿੰਨਾ ਪਿਆਰਾ ਕਲਰ ਆ ਸਾਗ ਦਾ। ਬਾਕੀ ਖਾ ਕੇ ਪਤਾ ਲੱਗੂਗਾ।
ਇਹ ਮੈਂ ਉਬਲਿਆ ਵਾ ਪਾਣੀ ਲੈਤਾ ਹੋਇਆ, ਇਹਨੂੰ ਉਬਾਲਾ ਆ ਗਿਆ, ਹੁਣ ਮੈਂ ਬੰਦ ਕਰਤਾ। ਤੇ ਇਹ ਮੈਂ ਮੱਕੀ ਦਾ ਆਟਾ ਲੈਤਾ। ਮੱਕੀ ਦੇ ਆਟੇ ਦੇ ਵਿੱਚ ਕੋਈ ਕਣਕ ਦਾ ਆਟਾ ਨਹੀਂ ਗਾ, ਇਕੱਲਾ ਸਿਰਫ ਮੱਕੀ ਦਾ ਆਟਾ ਗਾ। ਤੇ ਇਹ ਉਬਲਿਆ ਹੋਇਆ ਪਾਣੀ ਲੈਤਾ, ਉਬਲੇ ਹੋਏ ਪਾਣੀ ਨਾਲ ਆਟਾ ਗੁੰਨੂਗੀ ਤਾਂ ਕਿ ਰੋਟੀ ਟੁੱਟੇ ਨਾ, ਬਣ ਜੇ ਵਧੀਆ ਚੰਗੀ ਤਰ੍ਹਾਂ। ਜੇ ਆਪਾਂ ਤੋਂ ਉੱਦਾਂ ਹੱਥ ਤੇ ਰੋਟੀ ਨਹੀਂ ਬਣਦੀ ਤਾਂ ਇਦਾਂ ਦਾ ਪੋਲੀਥੀਨ ਲੈ ਲੈਣਾ ਆਪਾਂ, ਇਹਦੇ ਵਿੱਚ ਇਸ ਤਰ੍ਹਾਂ ਪਾ ਲੈਣਾ ਪੇੜੇ ਨੂੰ, ਇਸ ਤਰ੍ਹਾਂ ਆਪਾਂ ਵੇਲ ਦੇਣਾ ਵਾ।
ਆ ਗਈ।
ਪ੍ਰੋਪਰ ਰੋਟੀ ਬਣੂਗੀ ਪੂਰੀ ਵਧੀਆ। ਆਹ ਵੇਖੋ,
ਕਾਲੀ ਨਹੀਂ ਹੈਗੀ, ਕਾਲੀ ਨਹੀਂ, ਕਾਲੀ। ਹਾਂ।
ਆਹ ਵੇਖੋ, ਮੈਂ ਰੋਟੀ ਬਣਾਤੀ ਹੈਗੀ।
ਆਪਣੇ ਤਾਂ ਰਾਤ ਨੂੰ 16 ਹੋ ਜਾਂਦਾ, 13 ਹੋ ਜਾਂਦਾ ਟੈਂਪਰੇਚਰ, 13 ਹੋ ਜਾਂਦਾ ਆਪਣੇ। ਤੁਹਾਡੇ ਕਿੰਨਾ ਹੁੰਦਾ?
ਇਹਨੂੰ ਇਸ ਤਰ੍ਹਾਂ ਮੁੜ ਕੇ ਆਪਾਂ ਇਹ ਹੱਥ ਪਾ ਕੇ ਇਸ ਤਰ੍ਹਾਂ ਆਪਾਂ ਲਾਹ ਲੈਣੀ ਹੈ ਰੋਟੀ ਨਾਲੋਂ।
ਕੀ ਹੈ? ਮੈਂ ਦੇਖਾਂ ਆਪਣੇ ਕੰਨ।
ਆਹ ਲਓ ਜੀ, ਲਓ ਜੀ, ਆਪਣਾ ਸਾਗ ਤਿਆਰ ਆ। ਤੇ ਲੱਸੀ, ਮੂਲੀ, ਹਰੀ ਮਿਰਚ ਤੇ ਮੱਕੀ ਦੀਆਂ ਰੋਟੀਆਂ। ਆ ਜਾਓ ਸਾਰੇ ਖਾ ਲਓ। ਸਾਗ, ਸਾਗ ਦੇ ਵਿੱਚ ਮੱਖਣੀ, ਲੱਸੀ, ਮੂਲੀਆਂ, ਹਰੀ ਮਿਰਚ ਤੇ ਮੱਕੀ ਦੀ ਰੋਟੀ। ਆ ਜਾਓ ਜੀ ਸਾਰੇ ਖਾ ਲਓ ਰੋਟੀ। ਕੱਲ੍ਹ ਨੂੰ ਇੱਕ ਨਵੇਂ ਹੋਰ ਬਲੌਗ ਦੇ ਵਿੱਚ ਮਿਲਾਂਗੇ ਆਪਾਂ ਜੀ। ਤੇ ਅੱਜ ਦੇ ਲਈ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ, ਗੁੱਡ ਨਾਈਟ।